ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ, ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਉਹ ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ ਬੋਲ।
ਕਹਿੰਦਾ ਮੈਂ ਗੋਲੀ ਮਾਰਨੀ। ਇਹ ਬੰਦਾ ਮੈਨੂੰ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ, ਇਹ ਪੁਲਿਸ ਮੁਲਾਜ਼ਮ।
ਆਹੋ, ਤੇ ਜੋ ਤੂੰ ਬੋਲ ਰਿਹਾ ਉਹ।
ਇਹ ਮੁਲਾਜ਼ਮ ਕਹਿ ਰਿਹਾ ਜੀ ਮੈਂ ਗੋਲੀ ਮਾਰਨੀ ਤੇਰੇ।
ਹਾਂ, ਤੂੰ ਮੈਨੂੰ ਚੈਲੰਜ ਕਰ ਰਿਹਾ?
ਠੀਕ ਹੈ ਜੀ ਹੁਣ ਬੋਲੋ ਜੀ, ਕਹੋ ਹੁਣ।
ਨਹੀਂ, ਤੂੰ ਮੈਨੂੰ ਚੈਲੰਜ ਕਿੱਥੇ ਆਉਣਾ?
ਕਹੋ ਹੁਣ ਤੁਸੀਂ ਜਰਾ। ਤੇਰੀ ਇੱਕ ਬੰਦੇ ਇੰਨੇ ਬੰਦੇ ਨਾਲ ਗੱਲ ਕਰਾ ਰਿਹਾ ਤੂੰ, ਉਹਨੂੰ ਤੂੰ ਕਰਕੇ ਗੱਲ ਕਰਨ ਡਿਆ, ਉਹ ਕੌਣ ਹੁੰਦਾ ਨਾ?
ਉਹ ਭਾਜੀ ਚਲੋ।
ਕੋਈ ਗੱਲ ਨਹੀਂ।
ਛੱਡੋ ਭਾਜੀ, ਕੋਈ ਗੱਲ ਨਹੀਂ ਹੁਣ।
ਉਹ ਗੱਲ ਸੁਣ ਕੇ।
ਕਹਿੰਦਾ ਗੋਲੀ ਮਾਰਨੀ।
ਤੁਸੀਂ ਵੀ।